ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਮਿੱਤਰੋ?
ਸਤਿ ਸ਼੍ਰੀ ਅਕਾਲ ਜੀ। ਉਹ
ਤੇ ਅੱਜ ਤੁਹਾਨੂੰ ਸਰਪੰਚ ਸਾਹਿਬ ਦੇ ਡੇਅਰੀ ਫਾਰਮ ਤੇ ਆਏ ਸੀ, ਤੁਸੀਂ ਦੇਖਦੇ ਹੋ ਸਰਪੰਚ ਡੇਅਰੀ ਫਾਰਮ। ਕੀ ਕੀ ਨਾਂ ਹੈ ਜੀ ਪਿੱਛੇ?
ਸਰਪੰਚ ਡੇਅਰੀ ਫਾਰਮ ਸੱਤ ਸੌ ਪੈਂਤੀ ਜੀ।
ਹਾਂ, ਤੇ ਅੱਜ ਸਰਪੰਚ ਸਾਹਿਬ ਤੋਂ ਨਾ ਸਾਈਲੇਜ ਬਾਰੇ ਪੁੱਛਦੇ ਹਾਂ, ਕਿਉਂਕਿ ਇਹਦੇ ਬਾਰੇ ਨੈਗੇਟਿਵ ਵੀਡੀਓ ਬਹੁਤ ਆਉਂਦੀਆਂ ਨੇ ਸਾਈਲੇਜ ਬਾਰੇ, ਪਰ ਪੋਜ਼ਿਟਿਵ ਵੀਡੀਓ ਬਹੁਤ ਘੱਟ ਪਾਉਂਦੇ ਨੇ। ਆ ਬਾਈ ਆਪਣੇ ਜਤਿੰਦਰ ਹੁਣੀ ਨਾਲ ਨੇ। ਤੇ ਸਰਪੰਚ ਸਾਹਿਬ ਦੱਸਿਓ ਜੀ, ਇਹਦਾ ਕਿੰਨਾ ਕੁ ਚਿਰ ਹੋ ਗਿਆ ਤੁਹਾਨੂੰ ਸਾਈਲੇਜ ਪਾਉਂਦੇ ਨੂੰ?
ਇਹ ਚਾਰ ਸਾਈਲਜ ਪਾਉਂਦਿਆਂ ਨੂੰ ਆਪਾਂ ਨੂੰ, ਚਾਰ ਪਾਉਂਦਿਆਂ ਨੂੰ ਜੀ ਸੱਤਵਾਂ ਅੱਠਵਾਂ ਸਾਲ ਆ ਜੀ। ਮੰਨ ਇੱਕ ਸਾਲ ਮੁੱਲ ਦਾ ਪਾਇਆ, ਇੱਕ ਡੇਢ ਸਾਲ, ਤੇ ਸੱਤ ਸਾਲ ਤੋਂ ਆਪਾਂ ਆਪਦਾ ਬੀਜ ਰਹੇ ਹਾਂ ਜੀ।
ਹੂੰ ਸਾਈਲੇਜ ਦਾ ਰਿਜ਼ਲਟ ਕੀ ਰਿਹਾ? ਤੁਸੀਂ ਤਾਂ ਤੀਜੀ ਪੀੜ੍ਹੀ ਦੇਖ ਲਈ ਪਸ਼ੂਆਂ ਦੀ।
ਹਾਂਜੀ, ਆਪਾਂ ਤੁਹਾਨੂੰ ਪਹਿਲਾਂ ਵੀ ਦੱਸ ਕੇ ਹਟਿਆ, ਮੰਨ ਜਿਵੇਂ ਪਹਿਲਾਂ ਝੋਟੀ ਸੂਪੀ ਜੀ, ਉਹ ਤਿੰਨ ਸਾਲ ਦੀ ਹੋ ਗਈ, ਦੁਬਾਰੇ ਉਹਦੀ ਝੋਟੀ ਸੂਪੀ ਜੀ, ਉਹ ਢਾਈ ਤਿੰਨ ਸਾਲ ਦੀ ਹੋ ਗਈ ਜੀ, ਛੇ ਸਾਲ ਹੋ ਗਏ।
ਹਾਂ ਹਾਂ,
ਦੁਬਾਰੇ ਉਹਦੀ ਕੱਟੀ ਵੀ ਮੰਨ ਗੱਭਣ ਕਰਾਤੀ ਤੀਜੀ ਪੀੜ੍ਹੀ ਚ ਆ ਕੇ।
ਮਤਲਬ ਇਸੇ ਸਾਈਲੇਜ ਦੇ ਉਹਦੇ ਨਾਲ।
ਇਹ ਸਾਈਲਜ ਤੇ ਉੱਤੇ ਜੀ।
ਹਾਂ
ਇਹਦੇ ਨਾਲ ਸਿਰਫ ਆਪਾਂ ਕੱਲੀਆਂ ਪਾਉਣਾ ਖਲਾਂ ਜੀ, ਖਲ ਪਾਉਣੇ ਅੱਧੀ ਕਿਲੋ ਵੀ ਤੁਹਾਨੂੰ ਦਿਖਾ ਦਿੰਦੇ ਜੀ, ਚੋਕਰ ਪਾਉਣੇ ਆ ਤੇ ਕਿਲੋ ਮਿੱਠਾ ਸੋਡਾ, ਕਿਲੋ ਨੂਣ ਜੀ।
ਹਾਂ ਹਾਂ
ਕੋਈ ਇਦੋਂ ਐਕਸਟਰਾ ਇਹਨਾਂ ਨੂੰ ਨਹੀਂ ਪਾਉਂਦੇ। ਪਸ਼ੂ ਦੀ ਸਿਹਤ ਬਹੁਤ ਵਧੀਆ ਰਹਿੰਦੀਆਂ ਨੇ।
ਹੂੰ
ਆਪਣੇ ਪਸ਼ੂ ਜਾਣੀ ਪੰਦਰਾਂ ਸੋਲਾਂ ਕੁ ਮਹੀਨੇ ਹੀਟ ਚ ਆ ਜਾਂਦੇ ਨੇ ਜੀ, ਵਧੀਆ ਤਾਰਾਂ ਦੇਣ ਲੱਗ ਜਾਂਦੇ ਨੇ। ਆਪਾਂ ਜਾਣੀ ਅਠਾਰਾਂ ਤੋਂ ਉੱਨੀ ਮਹੀਨਿਆਂ ਦਾ ਗੱਭਣ ਕਰਾਉਣਾ ਪਸ਼ੂ ਦਾ।
ਗੱਭਣ ਕਰਾ ਦਿੰਦੇ ਆ।
ਜਾਣੀ ਕਈ ਪਸ਼ੂ ਆਪਣੇ ਵਿੱਚ ਹੁਣ ਕਈ ਝੋਟੇ ਦਾ ਖੀਰੀ ਸੂ ਪਾਉਂਦੀਆਂ ਨੇ ਜੀ, ਪੰਜ ਸੱਤ ਪਸ਼ੂ ਸੂਏ ਨੇ, ਨਹੀਂ ਦੋ ਦੰਦ ਹੋ ਕੇ ਤਾਂ ਤਕਰੀਬਨ ਸਾਰੀ ਸੂੰਦੇ ਨੇ ਜੀ।
ਹੂੰ ਇਹਦਾ ਬੜੀ ਸਮੈਲ ਜੀ ਆਉਂਦੀ ਹੁੰਦੀ ਹੈ ਸਾਈਲੇਜ ਤੇ, ਇਹ ਤਾਂ ਕੁਝ ਵੀ ਨਹੀਂ, ਮੈਨੂੰ ਤਾਂ ਕੁਆਲਿਟੀ ਉਹ ਬਹੁਤ ਟੌਪ ਆ।
ਇਹ ਤਾਂ ਐਂ ਵੀ ਨਹੀਂ ਪਤਾ ਲੱਗਦਾ ਵੀ ਕੱਖ ਨੇ ਕਿ ਸੈਲ ਜਾਈ ਜਮੇ ਨਹੀਂ।
ਆਹ ਦੇਖੋ, ਆਹ ਦਾਣਾ ਦਾਣਾ ਪਿਆ ਹਨਾ, ਦਾਣਾ ਦੇਖੋ।
ਦਾਣਾ ਬਹੁਤ ਜ਼ਿਆਦਾ ਕਰੈਸ ਬਹੁਤ ਹੋਇਆ ਹੈ ਜੀ। ਹਾਂ, ਨੱਬੇ ਬਾਨਵੇਂ ਦਿਨ ਤੇ ਮੱਕੀ ਪਈ ਹੋਈ ਹੈ ਜੀ, ਕੋਈ ਦਾਣਾ ਇੰਨਾ ਕਰੈਸ ਹੋਇਆ ਜਮੀ ਜੱਜਮੈਂਟ ਨਹੀਂ।
ਹੂੰ
ਬਾਕੀ ਆਪਣਾ ਪਾਉਣ ਦਾ ਤੁਹਾਨੂੰ ਇਹ ਦੱਸਦਾ ਜੀ, ਤੁਹਾਨੂੰ ਅੱਜ ਲੈਬ 'ਚ ਦਿਖਾ ਦਿੰਦਾ ਮੰਨਾ ਆਪਾਂ, ਚਲੋ ਤੁਸੀਂ ਪਾਵੋਗੇ ਵੀ, ਹੁਣ ਤੁਹਾਨੂੰ ਕੰਡੇ ਤੇ ਲਾ ਕੇ ਦਿਖਾ ਦਿੰਦੇ ਆ ਅਸੀਂ।
ਹਾਂ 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 ਹੂੰ।
ਬਸ ਆਹ ਸਾਡਾ ਔਸਤ ਆ ਜੀ ਬਸ।
ਅੱਛਾ, ਇਹ ਚ ਕਾਹ ਕਿਲੋ ਸਾਈਲੇਜ ਪੈ ਜਾਂਦਾ?
ਇਹ 'ਚ ਸੱਤ ਕਿਲੋ ਸੱਤ ਵਿੱਚ ਤੂੜੀ ਆ।
ਵਿੱਚ ਤੂੜੀ ਰਲੀ ਹੋਈ ਆ? ਤੂੜੀ ਰਲੀ ਹੋਈ ਹੈ ਜੀ ਇਹ ਚ, ਵਿੱਚ ਚੋਕਰ ਵੀ ਹੈ?
ਨਹੀਂ ਨਹੀਂ, ਇਕੱਲੀ ਤੂੜੀ ਹੈ, ਚੋਕਰ ਅਸੀਂ ਲਹਿਦਾ ਪਾ ਲੈਣੇ, ਕੋਈ ਮਿੰਨਾ ਮੁੰਨਾ ਵਿੱਚ ਪਾਉਣਾ ਹੁੰਦਾ, ਕੋਈ ਭੁੱਖ ਵਾਲੀ ਪਾਉਣੀ ਹੁੰਦੀ ਆ।
ਕੱਲੀ ਤੂੜੀ, ਉਹ ਅਲੱਗ ਤੋਂ ਪਾਲਨੇ ਆ।
ਉਹ ਬੱਚਾ ਟੱਬ ਪਿਆ ਜੀ ਮੰਨ, ਇਹਦੇ ਵਿੱਚੋਂ ਕੌਲਾ ਧਰਿਆ ਹੁੰਦਾ, ਇਹਦੇ ਵਿੱਚ ਹੀ ਮੌਕੇ ਤੇ ਪਾ ਲੈਣੇ ਆ।
ਆ ਨੀਚੇ ਵਾਲੇ ਤੋਂ। ਅੱਛਾ, ਠੀਕ ਹੈ ਠੀਕ ਹੈ।
ਇਹਦਾ weight ਜੀ ਮੰਨ ਇਹ ਸੱਤ ਕਿਲੋ।
ਇਹ ਇਹਦਾ ਕਿੰਨਾ weight ਹੋਊਗਾ? ਹੈਗਾ ਇੱਥੇ ਕੰਡਾ ਹੈਗਾ
ਹਾਂਜੀ, ਅੱਜ ਤੁਹਾਨੂੰ ਦਿਖਾ ਦਿੰਦੇ ਆ। ਬਸ ਭੋਰਾ ਜਿਹਾ ਵੱਧ ਪਾ ਲੈਣਾ, ਫਿਰ ਵਾਲਾ ਕਹਿੰਦਾ ਘੱਟ ਪਾ ਲਿਆ ਆਨੀ ਹੋਣਾ।
ਨਾ? ਚਲ ਹੋਰ ਪਾ ਲਓ, ਐਂ ਤਾਂ ਕੋਈ ਡਰ ਨਹੀਂ।
ਤੇ ਬਸ ਇਹ ਔਸਤ ਇਹਦੀ ਸੱਤ ਕਿਲੋ ਦੀ ਹੈ ਜੀ ਬਸ। ਆਹ ਇਹ ਵੀ ਵੱਡੇ ਪਸ਼ੂ ਨੂੰ ਪਾਵਾਂਗੇ, ਨਹੀਂ ਤੂੰ ਘੱਟ ਹੀ ਰੱਖਦੇ ਆ ਜੀ।
ਅੱਛਾ, ਚਲ ਆਜੋ ਦੇਖਦੇ ਹਾਂ। ਲਓ ਵੀ ਤੁਹਾਨੂੰ ਦਿਖਾਈਏ ਫਿਰ, ਅੱਜ ਵੇਟ ਕਰਕੇ ਦਿਖਾ ਦਿੰਦੇ ਹਾਂ ਵੀ ਕਿੰਨਾ ਕੁ ਆਉਂਦਾ ਇਹਦੇ ਚ।
ਇਹ ਕਿਲੋ ਦਾ ਮੰਨ।
ਕੰਡਾ ਵੀ ਅੰਦਰ ਹੀ ਹੈਗਾ ਤੇ ਵੇਟ ਹੀ ਕਰ ਦਿੰਦੇ ਹਾਂ, ਕਿਉਂਕਿ ਬੜੇ ਵਹਿਮ ਨੇ ਸਾਈਲੇਜ ਬਾਰੇ, ਬੜੀਆਂ ਨੈਗੇਟਿਵ ਵੀਡੀਓ ਪਾ ਦਿੰਦੇ ਨੇ ਕਿ ਸਾਈਲੇਜ ਇਦਾਂ ਜੀ ਇਦਾਂ।
ਲਓ ਜੀ, ਸਾਢੇ ਅੱਠ ਕਿਲੋ ਦਾ ਹੋ ਗਿਆ, ਕਿਲੋ ਦਾ ਇਹ ਟੱਬ ਆ ਜੀ,
ਇਹ ਆਹ ਲਓ ਜੀ, ਸਾਢੇ ਅੱਠ ਕਿਲੋ, ਮਤਲਬ ਸਾਢੇ ਸੱਤ ਕਿਲੋ ਹੋ ਗਿਆ ਜੀ।
ਸਾਢੇ ਸੱਤ ਕਿਲੋ ਹੋ ਗਿਆ ਜੀ ਬਸ। ਸਾਢੇ ਸੱਤ ਕਿਲੋ ਇਹ ਵੱਡੇ ਪਸ਼ੂ ਦਾ ਜੀ, ਬਾਕੀ ਤੋਂ ਅੱਧਾ ਕਿਲੋ ਪੌਣਾ ਕਿਲੋ ਘੱਟ ਹੀ ਰੱਖਦੇ ਆਪਾਂ ਜਿਹੜੇ ਦਿਨ ਚ ਦੋ ਵਾਰ ਜੀ, ਕੇਰਾਂ ਸੋਵਾ ਧਾਰ ਚੋਣ ਵੇਲੇ, ਕੇਰਾਂ ਸਾਮ, ਬਸ ਸਾਰੇ ਦਿਨ ਚ ਸਾਰੇ ਪਸ਼ੂ ਆਪਣੇ ਵੱਡੇ ਤੋਂ ਵੱਡੇ ਨੂੰ, ਛੋਟੇ ਤੋਂ ਛੋਟੇ ਨੂੰ ਮੰਨ, ਛੋਟਾ ਜਿੰਨਾ ਮਰਜ਼ੀ ਖਾ ਜੇ, ਕੋਈ ਦੋ ਕਿਲੋ ਖਾ ਜੇ, ਪੰਜ ਖਾ ਜੇ, ਸੱਤ ਖਾ ਜੇ, ਉਹ ਤਾਂ ਉਹਨੂੰ ਕੋਈ ਚੱਕਰ ਨਹੀਂ ਮੰਨ।
ਕਿੰਨੀ ਵਾਰ ਪਾਉਂਦੇ ਦਿਨ ਚ? ਦੋ ਵਾਰੀ, ਮਤਲਬ ਪੰਦਰਾਂ ਕਿਲੋ ਸਾਈਲੇਜ। ਨਾ ਫਿਰ ਇਸ ਹਿਸਾਬ ਨਾਲ ਤਾਂ ਜੇ ਪੰਦਰਾਂ ਛਿਕਾ ਨੱਬੇ, ਜੇ ਛੇ ਰੁਪਏ ਨੂੰ ਵੀ ਲਾਈਏ ਆਪਾਂ ਸਾਈਲੇਜ ਹੈ, ਨੱਬੇ ਰੁਪਏ ਦਾ ਸਾਈਲੇਜ ਖਾਦਾ ਫਿਰ ਤਾਂ ਬਾਈ ਇਹ ਤਾਂ ਉਹਦੇ ਨਾਲੋਂ ਹਰ ਹਰਾ ਹਰਾ ਇਹਦੇ ਤੋਂ ਇਲਾਵਾ ਪਾਉਂਦੇ ਹੋ?
ਹਾਂਜੀ, ਬਸ ਇਹ ਜੀ। ਫਿਰ ਤੂੜੀ ਤੋਂ ਵੀ ਸਸਤਾ ਪਊ। ਨਹੀਂ, ਹਰਾ ਤਾਂ ਕਿਤੇ ਬੀਜੇ ਨਹੀਂ, ਸੱਤ ਸਾਲ ਹੋ ਗਏ ਜੀ। ਆਹ ਵਾਹਣ ਵੀ ਇੱਧਰ ਕਿੱਲਾ ਵਿਹਲਾ ਪਿਆ ਜੀ, ਨੇਜ ਵੀ ਵਿਹਲਾ ਪਿਆ ਇੱਥੇ ਨਹੀਂ ਕਿਤੇ ਬੀਜਿਆ।
ਲਓ ਵੀ ਮਿੱਤਰੋ, ਤੁਸੀਂ ਇੱਕ ਇੱਕ ਗੱਲ ਸਰਪੰਚ ਦੀ ਨੋਟ ਕਰੋ, ਕਿ ਆਹ ਪੰਦਰਾਂ ਕਿਲੋ ਸਾਈਲੇਜ ਨਾਲ ਢਿੱਡ ਭਰਦੇ ਨੇ, ਬਾਕੀ ਦਾਣਾ ਹੈ।
ਬਾਕੀ ਦਾਣਾ ਜੀ, ਜਿਹੜਾ ਕੋਈ ਜਾਣੀ ਆਪਾਂ ਦੁੱਧੋਂ ਡਰਾਈ ਕਰਤਾ ਉਹਨੂੰ ਦੋ ਕਿਲੋ ਦਾਣਾ, ਜਿਹੜਾ ਦੁੱਧ ਤੇ ਚੱਲਦਾ ਉਹਨੂੰ ਛੇ ਤੋਂ ਸੱਤ ਕਿਲੋ ਦਾਣਾ, ਤੇ ਇੰਨਾ ਦਾਣਾ ਜੀ।
ਹਾਂ,
ਤੇ ਦਸ ਤੋਂ ਮੰਨ ਚੌਦਾਂ ਤੋਂ ਪੰਦਰਾਂ ਕਿਲੋ ਸਾਈਲਜ ਆ, ਵੀਹ ਤੋਂ ਬਾਈ ਕਿਲੋ ਚਾਹੇ ਪਸ਼ੂ ਆਪਣਾ ਵੱਧ ਖਾਂਦਾ ਘੱਟ ਖਾਂਦਾ, ਆਪਾਂ ਨੂੰ ਕੋਈ ਮਤਲਬ ਨਹੀਂ, ਬੰਨ੍ਹਵਾਂ ਆਪਣਾ ਡੋਜ਼ ਆ, ਇਹ ਤੋਂ ਵੱਧ ਪਾਉਣਾ ਹੀ ਨਹੀਂ ਜੀ ਮੰਨ ਹੈ।
ਇਹ ਨਾ ਇਹ ਚ ਹੋਰ ਤੂੜੀ ਪਾਉਣੀ ਨਾ ਕੁਝ ਪਾਉਣਾ, ਜਿੰਨੀ ਕੁ ਬਸ ਰਲੀ ਹੈ ਇੰਨੀ ਕੁ ਹੈ।
ਬਸ ਆਹੀ ਹੈ ਜੀ। ਹਾਂ, ਇਹਦੇ ਵਿੱਚ ਹੀ ਤੂੜੀ ਰਲੀ ਹੋਈ ਸਾਰਾ ਕੁਝ ਪਾ ਕੇ ਹੱਦ
ਆਹ ਦੇਖੋ, ਇਹ ਤੁਸੀਂ ਤੂੜੀ ਦੀ ਮਾਤਰਾ ਵੀ ਦੇਖ
ਇਹ ਇਹ ਚਾਰ ਤੋਂ ਬਿਨਾਂ ਸੰਨੀ ਵਗੈਰਾ ਨਹੀਂ ਕਰਦੇ?
ਨਹੀਂ ਨਹੀਂ ਸੰਨੀ ਕੁਛ ਨਹੀਂ ਕਰਦੇ ਜੀ,
ਸਕਦੇ ਹੋ ਵੀ ਕਿੰਨੀ ਕੁ ਹੈ ਨਾ।
ਬਸ ਦੋ ਟਾਈਮ ਚਾਰ ਹੀ ਪਾਉਣਾ।
ਬਸ ਛਿੱਟਾਂ ਦੇ ਕੇ ਜੀ ਮੰਨ ਆਪਾਂ ਜਦੋਂ ਆਪਾਂ ਜਾਣੀ ਚਾਰ ਤੋਂ ਚਾਰ ਵਜੇ ਦਾ ਟਾਈਮ ਆ ਸੁਬਾਹ ਵੀ ਸ਼ਾਮ ਨੂੰ ਵੀ, ਬਸ ਆਪਾਂ ਕੀ ਕਰਦੇ ਹਾਂ ਜੀ, ਮੰਨ ਤੂੜੀ ਦਾ ਛਿੱਟਾ ਖੁਰਲੀ 'ਚ ਦਿੱਤਾ ਵੀ ਖੁਰਲੀ ਦੇ ਨਾਲ ਟੱਚ ਨਾ ਕਰੇ ਦਾਣਾ, ਉਹਦੇ ਨਾਲ ਥੋੜਾ ਥੋੜਾ ਇੱਕ ਪਸ਼ੂ ਨੂੰ ਅੱਧੀ ਕਿਲੋ ਲਾ ਲਓ, ਬਸ ਉਹ ਸਾਰੀ ਖੁਰਲੀ 'ਚ ਵਸਾ ਦਿੰਦੇ ਆ।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ।
ਉਹ ਸਾਡੀ ਬਾਲਟੀ ਆ, ਉਹ ਤੱਕ ਆ ਵੀ ਉਹਦੇ ਸਾਢੇ ਕੁ ਕਿਲੋ ਸਾਢੇ ਤਿੰਨ ਕਿਲੋ ਦਾਣਾ ਪੈ ਜਾਂਦਾ ਜੀ।
ਠੀਕ ਹੈ ਜੀ।
ਔਸਤ ਦੇ ਨਾਲ ਕਿਸੇ ਨੂੰ ਭੋਰਾ ਵੱਧ ਪਾਉਣਾ ਤੇ ਉਹਨੂੰ ਆਪਾਂ ਮੰਨ ਲਓ ਤੂੜੀ ਇਹ ਮੰਨ ਹੈਗੀ ਚੌਥਾ ਹਿੱਸਾ ਜੀ, ਜੇ ਤਿੰਨ ਟੱਬ ਇਹਦੇ ਮੰਨ
ਆਜੋ ਤੁਹਾਨੂੰ ਮਾੜਾ ਜਿਹਾ ਇੱਕ ਇੱਕ ਝਲਕ ਮਰਵਾਈਏ ਸਰਪੰਚ ਸਾਹਿਬ। ਆਜੋ, ਚੌਥਾ ਹਿੱਸਾ ਜੀ, ਵਨ ਥਰਡ ਤੂੜੀ ਆ। ਤੁਹਾਨੂੰ ਸਿਹਤ ਦਿਖਾਉਂਦੇ ਆ ਪਸ਼ੂਆਂ ਦੀ। ਕਈ ਵਾਰ ਨਾ ਬੰਦੇ ਕਹਿੰਦੇ ਨੇ ਗੱਪ ਮਾਰਦਾ ਫਲਾਣਾ, ਇਹ ਆਹ ਪਸ਼ੂ ਖੜੇ ਨੇ ਸਾਰੇ। ਤੁਸੀਂ ਮੈਨੂੰ ਐਂ ਦੱਸ ਦਿਓ ਵੀ ਇਹਨਾਂ 'ਚ ਕਿਹੜਾ ਇਹੋ ਜਿਹਾ ਪਸ਼ੂ ਆ ਕਿ ਜਿਹਦੀ ਸਿਹਤ ਨਹੀਂ ਵਧੀਆ। ਇੱਧਰ ਧਾਰਾਂ ਕੱਢ ਰਹੇ ਨੇ, ਇਸ ਕਰਕੇ ਥੋੜਾ ਜਿਹਾ ਡਿਸਟਰਬ ਹੋਣਗੇ।
ਹੁੰਦੀ ਨਹੀਂ ਕੁਛ ਤੇ ਹੁਣ ਵਿਚਾਰੀਆਂ ਸਾਰਾ ਦਿਨ ਚ।
ਨਾ ਬਸ ਇੱਧਰ ਹੀ ਰਹੋ ਜੀ, ਧਾਰ ਕੱਢ ਰਹੇ ਨੇ।
ਨਾ ਨਾ ਕੋਈ ਗੱਲ ਨਹੀਂ ਜੀ, ਤਾਂ ਤਾਂ ਕੁਛ ਨਹੀਂ ਕਹਿੰਦੇ।
ਨਹੀਂ ਨਹੀਂ, ਉਹ ਕਈ ਵਾਰ ਡਰ ਜਾਂਦਾ ਜੀ ਪਸ਼ੂ।
ਨਹੀਂ ਨਹੀਂ ਆਜੋ ਇੱਧਰ, ਕੋਈ ਡਰਦੀ ਨਹੀਂ, ਡਰਨ ਵਾਲਾ ਕਿਹੜੀ ਹੈ ਜੀ, ਆਜੋ ਆਜੋ, ਕੋਈ ਡਰਦੀ ਜੀ। ਹੁਣ ਇਹ ਆਪਣੀ ਮਨੱਤੀ ਦੀ ਕੱਟੀ ਹੈ ਜੀ, ਇਹਨੂੰ ਸੂਈ ਨੂੰ ਅੱਜ ਅਠਾਰਵਾਂ ਉੱਨੀਵਾਂ ਦਿਨ ਹੈ ਜੀ।
ਅੱਛਾ ਜੀ।
ਇਹ ਆਪਣੇ ਕੱਟੇ ਦੇ ਬੱਚੇ ਨੇ ਦੋਨੇ। ਟੀਟੂ ਓਏ ਆ ਫੋੜਾ ਲੈ ਮਾੜਾ ਕੱਟੇ ਨੇ ਦੱਸਾਂ ਕਰਿਆ।
ਹੂੰ,
ਇਹ ਝੋਟੀ ਚਾਰ ਦੰਦ ਆ ਜੀ, ਇਹ ਦੋ ਦੰਦ ਹੈ ਜੀ, ਇਹ ਦੋ ਦੰਦ ਆ ਜੀ।
ਕਿੰਨੀ ਉਮਰ ਦੀ ਹੈ ਇਹ ਸਰਪੰਚ ਸਾਹਿਬ? ਦੋ ਦੰਦ ਆ ਇਹ?
ਦੋ ਤੋਂ ਡਰੀ ਨਾ ਨਾ ਜੀ, ਦੇਖੋ ਜੀ ਫੜ ਜਾ ਪੁੱਤ।
ਹਾਂ, ਨਹੀਂ ਤਾਂ ਕੋਈ ਨਾ ਕੋਈ ਨਾ, ਬਸ ਰਹਿਣ ਦੋ, ਧੱਕਾ ਨਾ ਕਰਿਓ। ਇਹ ਆਹ ਦੇਖੋ, ਦੋ ਦੰਦ ਆ ਜੀ ਬਿਲਕੁਲ, ਤੇ ਬਣੀ ਵੀ ਬਹੁਤ ਵਧੀਆ, ਥੱਲੋਂ ਵੀ ਵਧੀਆ ਬਣੀ।
ਦੋ ਦੰਦ ਆ ਜੀ, ਦੋ ਦੰਦਾਂ ਮੇਰੇ ਥੱਲੇ ਸੂਈਆਂ ਨੇ। ਅੱਜ ਦੁੱਧ ਬਾਰਾਂ ਕਿਲੋ ਤਿਆਰ ਹੈ ਜੀ ਥੱਲੇ, ਉੱਨੀਵਾਂ ਅਠਾਰਵਾਂ ਦਿਨ ਉਹ ਆ, ਹਜੇ ਇਹਨੂੰ ਸਿਰਫ ਦਾਣਾ ਪਾਉਣ ਲੱਗਿਆ ਤਿੰਨ ਤੋਂ ਚਾਰ ਕਿਲੋ ਜੀ।
ਤਿੰਨ ਤੋਂ ਚਾਰ ਕਿਲੋ,
ਆਹ ਚਾਰ ਦੰਦ ਆ ਜੀ, ਇਹਦੇ ਥੱਲੇ ਵੀ ਬਾਰਾਂ ਤੇਰਾਂ ਕਿਲੋ ਦੁੱਧ ਤਿਆਰ ਆ। ਦਾਣਾ ਇਹਨੂੰ ਵੀ ਹਜੇ ਨਹੀਂ ਆ, ਘੱਟੋ ਘੱਟ ਆਪਾਂ ਵੀਹ ਦਿਨ ਤੋਂ ਪਹਿਲਾਂ ਜਦੋਂ ਨੂੰ ਮੈਲਾ ਚੱਲ ਕੇ ਚੱਲਦਾ ਜੀ, ਉਦੋਂ ਬਾਅਦ ਆਹ ਦੇਖ ਲਓ ਜੀ, ਆਹ ਤਾਂ ਮੈਂ ਤੁਹਾਨੂੰ ਦੱਸਿਆ ਨਹੀਂ, ਇਹ ਉਦੋਂ ਘੱਟ ਆ ਜੀ, ਇੰਨੀ ਪਾਉਣਾ ਸੀ ਚਾਟ ਵਿੱਚ, ਇਹ ਉਦੋਂ ਘੱਟ ਆ ਜੀ ਸਲਕੇ ਹੈ।
ਉਦੋਂ ਬਾਅਦ ਹੀ ਦਾਣਾ। ਆ ਲਓ ਮਿੱਤਰੋ, ਇਹ ਆ ਦੇਖੋ ਸਾਈਲੇਜ ਆਪਾਂ ਤੁਹਾਨੂੰ ਪਹਿਲਾਂ ਦਿਖਾਇਆ ਸੀ, ਆਹ ਉੱਪਰ ਚੋਕਰ ਹੈ,
ਇਹ ਚੋਕਰ ਆ ਜੀ, ਵਿੱਚ ਚਿੱਟਾ ਦਾਣਾ ਮਾੜਾ
ਮੈਂ ਬਾਲਟੀ ਲਾਉਣਾ ਰੋਟੀ ਤੇ ਲਿਆ ਕਰ ਮੋਟੀ।
ਠੀਕ ਹੈ ਨਾ? ਤੇ ਆ ਆ ਹੋਈ ਹੈ ਆਪਣਾ ਸਾਈਲੇਜ ਆ ਗਿਆ।
ਮੋਟਾ, ਇਹ ਬਲਕਿ ਉਦੋਂ ਘੱਟ ਹੋ ਜੀ ਇਹ ਕਿਲੋ ਉਹਦੇ ਨਾਲ, ਉਹ ਤਾਂ ਆਪਾਂ ਭਰ ਕੇ ਦਿਖਾਇਆ।
ਹਾਂ, ਇਹ ਉਹਦੇ ਨਾਲੋਂ ਵੀ ਘੱਟ ਹੈ, ਮਤਲਬ ਆਪਾਂ ਤੁਹਾਨੂੰ ਪੰਦਰਾਂ ਕਿਲੋ ਦੱਸ ਰਹੇ ਸੀ, ਇਹ ਮੇਰਾ ਖਿਆਲ ਚੌਦਾਂ ਹੀ ਹੋਣਾ
ਬਾਕੀ ਪਸ਼ੂਆਂ ਦੀ ਸਿਹਤ ਦੇਖ ਲਓ ਸਾਰਿਆਂ ਦੀ, ਕਿਸੇ ਦੀ ਇੱਕ ਦੂਜੇ ਤੋਂ ਉੱਤੋਂ ਨਹੀਂ ਕੋਈ ਮਾੜਾ।
ਇੱਕ ਟਾਈਮ ਦਾ ਸੱਤ ਕਿਲੋ।
ਇਹ ਹੁਣ ਤੁਸੀਂ ਇਹ ਜਿਹੜਾ ਇਹਦੀ ਫੀਡਿੰਗ ਕਰਨੀ ਹੈ,
ਹਾਂਜੀ,
ਤੇ ਆਹ ਦੇਖੋ ਬੱਚਿਆਂ ਦੀ ਸਿਹਤ, ਤੁਸੀਂ ਮਤਲਬ ਐਂ ਨਹੀਂ ਕਹਿ ਸਕਦੇ ਕਿ ਬੱਚਿਆਂ ਦੀ ਸਿਹਤ ਨਹੀਂ ਵਧੀਆ।
ਇਹ ਤੁਸੀਂ ਪਾਇਆ ਚਾਰ, ਉਹ ਜੇ ਤੁਸੀਂ ਸੁੱਕੀ ਤੂੜੀ ਖਿਲਾਰ ਕੇ।
ਸੁੱਕੀ ਤੂੜੀ ਖਲਿਆਰੀ ਇਹਦੇ ਵਿੱਚ ਲੈ ਕੇ ਟੱਬ ਤੇ ਮਗਰ ਬਾਲਟੀ ਦਾਣੇ ਦੀ ਭਰੀ, ਤੁਹਾਨੂੰ ਉੱਥੇ ਦਿਖਾ ਦੇਣਾ ਮੈਂ।
ਹਾਂਜੀ ਹਾਂਜੀ ਹਾਂ।
ਦਾਣਾ ਆਪਣਾ ਆਹ ਪਿਆ ਜਿਹੜਾ ਬਚਿਆ ਜੀ ਹੋਇਆ ਉਹਦੇ ਵਿੱਚੋਂ, ਜੇ ਹੁਣ ਇਹ ਧਾਰਾਂ ਚੋਲਿਆ ਕਿਸੇ ਨੂੰ ਬੂਟੇ ਵੱਧ
ਤੇ ਆ ਇੱਧਰ ਪਸ਼ੂ ਖੜੇ ਨੇ, ਤੁਹਾਨੂੰ ਉੱਧਰ ਤਾਂ ਦੇਖ ਹੀ ਲਏ, ਉਸ ਤੋਂ ਇਲਾਵਾ ਆ ਵੀ ਪਸ਼ੂ ਨੇ। ਮਤਲਬ ਐ ਨਹੀਂ ਕੋਈ ਇੱਕ ਅੱਧਾ ਪਸ਼ੂ ਹੈ ਜਿਹਨੂੰ ਕਿ ਗੱਪ ਮਾਰ ਕੇ ਸਾਰਤਾ ਜੀ, ਬਸ ਚਲੋ ਸਰ ਗਿਆ ਇੰਨੇ ਨਾਲ, ਹਨਾ। ਤੇ ਆ ਤੁਸੀਂ ਇਹਨਾਂ ਦੀ ਵੀ ਸਿਹਤ ਦੇਖ ਸਕਦੇ ਹੋ ਸਾਰਿਆਂ ਦੀ। ਆ ਸਾਰੇ ਪਸ਼ੂ ਖੜੇ ਨੇ, ਸਿਹਤ ਦੇਖ ਲਓ ਕਿ ਕਿਸੇ ਦੀ ਤੁਹਾਨੂੰ ਲੱਗਦੀ ਹੈ ਕਿ ਕਿ ਕੋਈ ਕਮਜ਼ੋਰ ਹੈ। ਬਹੁਤ ਵਧੀਆ ਰੱਖ ਰਖਾਅ ਹੈ ਸਰਪੰਚ ਸਾਹਿਬ ਦਾ।